ਸੰਗਤ ਜੀ, ਸੱਚੇ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਦੇ ਵੱਡੇ ਸਾਹਿਬਜ਼ਾਦੇ ਬਾਬਾ ਸ਼੍ਰੀ ਚੰਦ ਜੀ, ਉਹਨਾਂ ਨੇ ਇੱਕ ਵਾਰ ਆਪਣੀ ਬਾਂਹ ਆਕਾਸ਼ ਦੇ ਵੱਲ 20 ਮੀਲ ਲੰਬੀ ਕੀਤੀ ਸੀ। ਇਹ ਤਸਵੀਰ ਵੀ ਆਪ ਜੀ ਨੇ ਜ਼ਰੂਰ ਦੇਖੀ ਹੋਵੇਗੀ। ਪਰ ਇਹ ਸਾਰਾ ਕੁਝ ਕਿਵੇਂ ਹੋਇਆ, ਮਹਾਰਾਜ ਦੇ ਵਿੱਚ ਕਿੰਨੀ ਸ਼ਕਤੀ ਸੀ, ਬਾਬਾ ਸ਼੍ਰੀ ਚੰਦ ਜੀ ਵਿੱਚ ਕਿੰਨੀਆਂ ਕਰਾਮਾਤਾਂ ਸਨ ਅਤੇ ਇਹ ਆਈਆਂ ਕਿਵੇਂ ਨੇ, ਆਓ ਜੀ ਪਾਵਨ ਵਿਚਾਰ ਆਪਾਂ ਸਰਵਣ ਕਰਦੇ ਹਾਂ। ਜਿੱਥੇ ਅੱਜ ਗੁਰਦੁਆਰਾ ਟਾਹਲੀ ਸਾਹਿਬ ਬਣਿਆ ਹੋਇਆ ਹੈ, ਉੱਥੇ ਪਹਿਲਾਂ ਗੁਰਦੁਆਰਾ ਸਾਹਿਬ ਨਹੀਂ ਸੀ, ਜੰਗਲ ਹੁੰਦਾ ਸੀ। ਇਹਦੇ ਅੰਦਰ ਜੰਗਲੀ ਜਾਨਵਰ ਵੀ ਹੁੰਦੇ ਸੀ, ਜਿਹੜੇ ਲੋਕਾਂ ਦਾ ਅਤੇ ਫਸਲਾਂ ਦਾ ਬਹੁਤ ਨੁਕਸਾਨ ਕਰ ਦਿੰਦੇ ਸੀ, ਜਿਸ ਕਰਕੇ ਕਿਸਾਨ ਵੀਰ ਬਹੁਤ ਜ਼ਿਆਦਾ ਪਰੇਸ਼ਾਨ ਰਹਿਣ ਲੱਗੇ। ਅਤੇ ਇਹ ਫਿਰ ਸੰਗਤ ਦਾ ਦੁੱਖ ਬਾਬਾ ਲਖਮੀ ਚੰਦ ਜੀ ਪਾਸੋਂ, ਬਾਬਾ ਲਖਮੀ ਦਾਸ ਜੀ ਨੇ ਪਾਸੋਂ ਦੇਖਿਆ ਨਹੀਂ ਗਿਆ। ਉਹਨਾਂ ਨੇ ਫਿਰ ਇਹਨਾਂ ਜੰਗਲੀ ਜਾਨਵਰਾਂ ਦਾ ਸ਼ਿਕਾਰ ਕਰਨਾ ਸ਼ੁਰੂ ਕੀਤਾ। ਪਰ ਇਹ ਸ਼ਿਕਾਰ ਕਰਨ ਤੋਂ ਪਹਿਲਾਂ ਉਹਨਾਂ ਨੇ ਆਪਣੇ ਵੱਡੇ ਭਰਾ ਜੀ ਤੋਂ ਆਗਿਆ ਲਈ ਸੀ। ਪਰ ਉਹਨਾਂ ਨੇ ਆਗਿਆ ਇਸ ਤਰ੍ਹਾਂ ਕੀਤੀ ਸੀ ਬਾਬਾ ਜੀ ਨੇ ਕਿ ਉਹਨਾਂ ਜੀਵਾਂ ਦਾ ਹੀ ਸ਼ਿਕਾਰ ਕਰਨਾ ਜਿਹੜੇ ਕਿਸਾਨਾਂ ਦੇ ਵੈਰੀ ਆ, ਹੋਰ ਕਿਸੇ ਜੀਵ ਨੂੰ ਨਹੀਂ ਮਾਰਨਾ। ਹੁਣ ਬਾਬਾ ਲਖਮੀ ਦਾਸ ਜੀ ਜਦੋਂ ਸ਼ਿਕਾਰ ਕਰਨ ਜਾਂਦੇ, ਬਾਬਾ ਜੀ ਦੇ ਨਾਲ ਹੋਰ ਵੀ ਸ਼ਿਕਾਰੀ ਜਾਂਦੇ ਸਨ। ਇੱਕ ਦਿਨ ਕੀ ਹੋਇਆ, ਬਾਬਾ ਲਖਮੀ ਦਾਸ ਜੀ ਸ਼ਿਕਾਰ ਖੇਡ ਕੇ ਆ ਰਹੇ ਸਨ ਅਤੇ ਨਾਲ ਹੀ ਉਹਨਾਂ ਦੇ ਜਿਹੜੇ ਸ਼ਿਕਾਰੀ ਸਨ, ਉਹਨਾਂ ਨੇ ਹਿਰਨਾਂ, ਛੋਟੇ-ਛੋਟੇ ਜਿਹੜੇ ਪਿਆਰੇ ਜੀਵ ਹੁੰਦੇ ਆ, ਖਰਗੋਸ਼, ਉਹਨਾਂ ਨੂੰ ਵੀ ਤੀਰ ਮਾਰੇ। ਉਹ ਜਿਹੜੇ ਜੀਵ ਆ ਮਾਰ ਕੇ ਚੁੱਕ ਲਿਆਂਦੇ ਅਤੇ ਜਦੋਂ ਬਾਬਾ ਸ਼੍ਰੀ ਚੰਦ ਜੀ ਉਹਨਾਂ ਦੀ ਸਮਾਧੀ ਖੁੱਲ੍ਹੀ, ਉਹ ਵੀ ਜੰਗਲ ਦੇ ਵਿੱਚ, ਉਹ ਜੰਗਲ ਦੇ ਵਿੱਚੋਂ ਉਹਨਾਂ ਨਿਰਦੋਸ਼ ਜੀਵਾਂ ਨੂੰ ਮਾਰ ਕੇ ਲਿਆ ਰਹੇ ਸਨ। ਬਾਬਾ ਜੀ ਨੇ ਜਦੋਂ ਦੇਖਿਆ ਇਹਨਾਂ ਨੇ ਤਾਂ ਹਿਰਨ ਮਾਰੇ ਆ, ਸਹੇ ਖਰਗੋਸ਼ ਮਾਰੇ, ਅਜਿਹਾ ਸ਼ਿਕਾਰ ਖੇਡਣ ਦੀ ਤਾਂ ਇਹਨਾਂ ਨੂੰ ਆਗਿਆ ਨਹੀਂ ਸੀ ਦਿੱਤੀ। ਬਾਬਾ ਜੀ ਇਹਨਾਂ ਨੂੰ ਆਗਿਆ ਨਹੀਂ ਸੀ ਦਿੰਦੇ। ਬਾਬਾ ਜੀ ਦਾ ਹਿਰਦਾ ਵਿਰਾਗ ਨਾਲ ਭਰ ਗਿਆ। ਹੁਣ ਬਾਬਾ ਸ਼੍ਰੀ ਚੰਦ ਜੀ ਮਹਾਰਾਜ ਕਹਿੰਦੇ, ਲਖਮੀ ਦਾਸ ਜੀ, ਇਹਨਾਂ ਪਿਆਰੇ ਜੀਵਾਂ ਨੂੰ, ਨਿਰਦੋਸ਼ ਜੀਵਾਂ ਨੂੰ ਮਾਰਨ ਦਾ ਲੇਖਾ ਜੋਖਾ ਤਾਂ ਤੁਹਾਨੂੰ ਦੇਣਾ ਹੀ ਪੈਣਾ ਹੈ। ਅਸੀਂ ਤੁਹਾਨੂੰ ਇਹਨਾਂ ਜੀਵਾਂ ਨੂੰ ਮਾਰਨ ਦੀ ਆਗਿਆ ਨਹੀਂ ਸੀ ਦਿੱਤੀ। ਉਹ ਜੀਵਾਂ ਦਾ ਸ਼ਿਕਾਰ ਕਰਨਾ ਸੀ ਜਿਹੜੇ ਲੋਕਾਂ ਦੀਆਂ ਫਸਲਾਂ ਦਾ, ਕਿਸਾਨਾਂ ਦਾ ਨੁਕਸਾਨ ਕਰਦੇ ਸੀ। ਪਰ ਤੁਸੀਂ ਇਹ ਕੀ ਕੀਤਾ? ਨਿਰਦੋਸ਼ ਜੀਵਾਂ ਦਾ ਕੀ ਕਸੂਰ ਸੀ? ਜੇ ਤੁਸੀਂ ਇਹਨਾਂ ਦਾ ਸ਼ਿਕਾਰ ਕੀਤਾ ਲੇਖਾ ਦੇਣਾ ਹੀ ਪਵੇਗਾ, ਭਾਵੇਂ ਗੁਰੂ ਪੁੱਤਰ ਹੋਵੇ। ਉਦੋਂ ਬਾਬਾ ਲਖਮੀ ਦਾਸ ਜੀ ਨੇ ਇਹ ਅੱਗੋਂ ਪ੍ਰਸ਼ਨ ਪੁੱਛਿਆ, ਬਾਬਾ ਜੀ, ਅਸੀਂ ਤਾਂ ਸੱਚੇ ਪਾਤਸ਼ਾਹ ਜੀ ਦੇ ਪੁੱਤਰ ਹਾਂ, ਕਿ ਸਾਨੂੰ ਵੀ ਲੇਖਾ ਦੇਣਾ ਪਵੇਗਾ? ਅੱਗੋਂ ਬਾਬਾ ਜੀ ਨੇ ਉੱਤਰ ਦਿੱਤਾ ਕਿ ਹਾਂ, ਸਭ ਨੂੰ ਲੇਖਾ ਦੇਣਾ ਪੈਂਦਾ ਹੈ। ਸਭਨਾ ਕਾ ਦਰ ਲੇਖਾ ਹੋਏ, ਕਰਨੀ ਬਾਝ ਤਰੇ ਨਾ ਕੋਏ। ਜਦੋਂ ਬਾਬਾ ਜੀ ਦੇ ਬੋਲ ਸੁਣੇ ਤਾਂ ਲਖਮੀ ਦਾਸ ਉਹਨਾਂ ਨੇ ਮਰੇ ਹੋਏ ਜੀਵਾਂ, ਜਿਹੜੇ ਜੀਵ ਸੀ, ਉਹਨਾਂ ਦੇ ਉੱਪਰ ਜਲ ਦਾ ਛਿੱਟਾ ਦੇ ਕੇ ਉਹਨਾਂ ਨੂੰ ਸੁਰਜੀਤ ਕਰ ਦਿੱਤਾ। ਗੁਰੂ ਪੁੱਤਰ ਸਨ, ਰਿੱਧੀਆਂ ਸਿੱਧੀਆਂ ਉਹਨਾਂ ਦੇ ਪਾਸ ਹੋਣੀਆਂ ਸੁਭਾਵਿਕ ਸਨ। ਫਿਰ ਘਰੇ ਆਏ ਸੰਗਤ ਜੀ, ਇੱਕ ਘੋੜਾ ਤਿਆਰ ਕੀਤਾ, ਆਪਣੇ ਪੁੱਤਰ ਧਰਮਚੰਦ ਅਤੇ ਘਰਵਾਲੀ ਨੂੰ ਬਿਠਾ ਲਿਆ ਅਤੇ ਬਾਬਾ ਸ਼੍ਰੀ ਚੰਦ ਜੀ ਮਹਾਰਾਜ ਜੀ ਦੇ ਕੋਲ ਆ ਗਏ ਅਤੇ ਕਹਿਣ ਲੱਗੇ, ਬਾਬਾ ਜੀ, ਅਸੀਂ ਤਾਂ ਲੇਖਾ ਦੇਣਾ ਹੁਣੇ ਦੇ ਕੇ ਆਉਂਦੇ ਹਾਂ, ਸੱਚਖੰਡ ਚੱਲੇ ਹਾਂ। ਇਤਨੇ ਬਚਨ ਕਹਿ ਕੇ ਬਾਬਾ ਲਖਮੀ ਦਾਸ ਜੀ ਨੇ ਆਪਣੇ ਪੁੱਤਰ ਨੂੰ, ਆਪਣੀ ਇਸਤਰੀ ਨੂੰ ਘੋੜੇ ਤੇ ਬਿਠਾ ਲਿਆ ਅਤੇ ਅਸਮਾਨ ਵੱਲ ਉਡਾਰੀ ਲਾਉਣੀ ਸ਼ੁਰੂ ਕਰ ਦਿੱਤੀ। ਜਦੋਂ ਬਾਬਾ ਸ਼੍ਰੀ ਚੰਦ ਜੀ ਮਹਾਰਾਜ ਜੀ ਨੇ ਅਸਮਾਨ ਵੱਲ ਦੇਖਿਆ ਤਾਂ ਸੋਚਿਆ, ਜੇ ਇਸ ਤਰ੍ਹਾਂ ਬਾਬਾ ਲਖਮੀ ਦਾਸ ਜੀ ਆਪਣੇ ਪੁੱਤਰ ਨੂੰ ਨਾਲ ਲੈ ਕੇ ਜਾਣਗੇ ਤਾਂ ਬੇਦੀ ਵੰਸ਼ ਵਿੱਚ ਫਿਰ ਅੱਗੇ ਨਹੀਂ ਚੱਲੇਗੀ। ਸਾਡੇ ਪਿਤਾ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਦਾ ਵੰਸ਼ ਕਿਵੇਂ ਚੱਲੇਗਾ? ਕਿਉਂਕਿ ਜੇ ਇਹਨਾਂ ਨੂੰ ਇੱਕ ਬੱਚੇ ਨੂੰ, ਸਾਹਿਬਜ਼ਾਦੇ ਨੂੰ ਸੱਚਖੰਡ ਲੈ ਜਾਣਗੇ। ਬਾਬਾ ਜੀ ਨੇ ਇਹ ਗੱਲ ਸੋਚੀ। ਬਾਬਾ ਲਖਮੀ ਦਾਸ ਜੀ ਦਾ ਘੋੜਾ ਅਸਮਾਨ ਵਿੱਚ 20 ਮੀਲ ਉੱਪਰ ਜਾ ਚੁੱਕਾ ਸੀ। ਉਦੋਂ ਤਾਂ ਬਾਬਾ ਸ਼੍ਰੀ ਚੰਦ ਜੀ ਮਹਾਰਾਜ ਜੀ ਨੇ ਇੱਕ ਅਨੋਖਾ ਕੌਤਕ ਕੀਤਾ। ਬਾਬਾ ਜੀ ਨੇ ਆਪਣੀ ਬਾਂਹ 20 ਮੀਲ ਲੰਬੀ ਕਰਕੇ ਆਪਣੇ ਭਤੀਜੇ, ਜਿਸ ਦਾ ਨਾਮ ਧਰਮਚੰਦ ਸੀ, ਜੋ ਆਕਾਸ਼ ਦੇ ਵਿੱਚ ਘੋੜਾ ਉੱਡਦਾ ਹੈ, ਬਾਬਾ ਜੀ ਨੇ ਉਹਨੂੰ ਫੜ ਕੇ ਧਰਤੀ ਤੇ ਲਿਆਂਦਾ। ਉਸ ਦਿਨ ਤੋਂ ਬਾਬਾ ਸ਼੍ਰੀ ਚੰਦ ਮਹਾਰਾਜ ਜੀ ਬਾਬਾ ਧਰਮਚੰਦ ਜੀ ਨੂੰ ਆਪਣੇ ਕੋਲ ਰੱਖਦੇ, ਉਸ ਦੀ ਪਾਲਣਾ ਪੋਸ਼ਣਾ ਕਰਦੇ। ਹੁਣ ਬਾਲਕ ਧਰਮਚੰਦ ਜੀ ਉਮਰ ਵਿੱਚ ਬੜੇ ਛੋਟੇ ਹੈ, ਬਾਲਕ ਸੀ। ਬੱਚੇ ਕਹਿੰਦੇ ਸੀ, ਜਦੋਂ ਬਾਬਾ ਸ਼੍ਰੀ ਚੰਦ ਜੀ ਸਮਾਧੀ ਲਾਉਂਦੇ ਸੀ ਉਦੋਂ ਕੀ ਹੁੰਦਾ ਸੀ?
ਤਾਂ ਇਹ ਬਾਲਕ ਧਰਮਚੰਦ ਆ ਕੇ ਉਹਨਾਂ ਦੀਆਂ ਜਟਾਵਾਂ ਵੀ ਖਿੱਚਦੇ, ਕਦੀ-ਕਦੀ ਉਹਨਾਂ ਦੇ ਮੋਢਿਆਂ 'ਤੇ ਵੀ ਬਹਿ ਜਾਂਦੇ, ਜਿਸ ਕਰਕੇ ਬਾਬਾ ਸ਼੍ਰੀ ਚੰਦ ਜੀ ਸਮਾਧੀ ਵੀ ਖੁੱਲ੍ਹ ਜਾਇਆ ਕਰਦੀ ਸੀ। ਅਤੇ ਬਾਬਾ ਸ਼੍ਰੀ ਚੰਦ ਜੀ ਇਹ ਬਾਲਕ ਨੂੰ ਬਹੁਤ ਪਿਆਰ ਕਰਦੇ ਅਤੇ ਬਾਲਕ ਰੂਪ ਦੇ ਵਿੱਚ ਧਰਮਚੰਦ ਦੇ ਮੂੰਹ ਵਿੱਚ ਆਪਣੇ ਪੈਰ ਦਾ ਅੰਗੂਠਾ ਪਾ ਰੱਖਦੇ, ਜਿਸ ਵਿੱਚੋਂ ਸ਼ਕਤੀ ਦੇ ਨਾਲ ਦੁੱਧ ਸਿੰਮਦਾ ਹੁੰਦਾ ਸੀ। ਕਲਾ ਸੀ ਬਾਬਾ ਧਰਮਚੰਦ ਜੀ ਦਾ। ਦੁੱਧ ਪੀ ਕੇ ਇਸ ਤਰ੍ਹਾਂ ਪਾਲਣ ਪੋਸ਼ਣ ਹੁੰਦਾ ਰਿਹਾ। ਕਹਿੰਦੇ ਬਾਬਾ ਸ਼੍ਰੀ ਚੰਦ ਜੀ ਮਹਾਰਾਜ ਧਰਮਚੰਦ ਬਾਲਕ ਨੂੰ ਜਦੋਂ ਇਸ਼ਨਾਨ ਕਰਾਉਂਦੇ, ਉਹਦੇ ਕੱਪੜੇ ਬਦਲਿਆ ਕਰਦੇ, ਰਾਤ ਨੂੰ ਆਪਣੇ ਨਾਲ ਹੀ ਸੌਂਦੇ ਸੀ। ਇੰਨਾ ਪਿਆਰ ਆਪਣੇ ਭਤੀਜੇ ਦੇ ਨਾਲ ਬਾਬਾ ਸ਼੍ਰੀ ਚੰਦ ਜੀ ਮਹਾਰਾਜ ਸੋਚਿਆ ਕਰਕੇ ਕਹਿੰਦੇ, ਪ੍ਰਮਾਤਮਾ ਤੂੰ ਧੰਨ ਹੈ, ਜਿਹੜਾ ਕਾਰਜ ਗ੍ਰਸਤੀਆਂ ਦਾ ਸੀ ਆਪਣੇ ਬਾਲਕ ਨੂੰ ਪਾਲਣ ਦਾ ਕੰਮ ਮੇਰੇ ਤੋਂ ਕਰਵਾ ਰਿਹਾ ਹੈ। ਬੱਚੇ ਨੂੰ ਨਿਭਾਉਣਾ ਧਵਾਉਣਾ, ਉਹਦੇ ਕੱਪੜੇ ਬਦਲ ਕੇ ਉਹਨੂੰ ਰੋਟੀ ਦੇਣੀ, ਮੂੰਹ ਮੰਗੀ ਚੀਜ਼ ਲਿਆ ਕੇ ਦੇਣੀ ਅਤੇ ਉਹਦਾ ਪਾਲਣ ਪੋਸ਼ਣ ਕਰਨਾ। ਹੇ ਦਾਤਾਰ ਪਾਤਸ਼ਾਹ, ਇਹ ਸਾਰਾ ਕੰਮ ਤੂੰ ਮੇਰੇ ਤੋਂ ਕਰਵਾ ਰਿਹਾ ਹੈ, ਤੂੰ ਬੇਅੰਤ ਹੈ, ਵਾਹਿਗੁਰੂ ਧੰਨ ਹੈ। ਜਦੋਂ ਬਾਬਾ ਸ਼੍ਰੀ ਚੰਦ ਜੀ ਵੱਡੇ ਹੋਏ, ਜਦੋਂ ਬਾਬਾ ਧਰਮਚੰਦ ਜੀ ਆਪਣੇ ਭਤੀਜੇ ਨੂੰ ਵੱਡਿਆਂ ਕੀਤਾ, ਭਾਵ ਧਰਮਚੰਦ ਜੀ ਵੱਡੇ ਹੋਏ, ਉਹਨਾਂ ਦਾ ਵਿਆਹ ਕੀਤਾ। ਬਾਬਾ ਧਰਮਚੰਦ ਜੀ ਅੱਗੇ ਦੋ ਪੁੱਤਰ ਹੋਏ। ਉਹਨਾਂ ਦੇ ਇੱਕ ਬਾਬਾ ਨਾਨਕ ਚੰਦ ਜੀ ਅਤੇ ਇੱਕ ਦਾ ਪੁੱਤਰ ਦਾ ਨਾਮ ਬਾਬਾ ਮਿਹਰ ਚੰਦ ਜੀ ਸੀ। ਫਿਰ ਉਹਨਾਂ ਤੋਂ ਬਾਅਦ ਵੇਦੀ ਵੰਸ਼ ਚੱਲਦੀ ਆ ਰਹੀ ਹੈ। ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਦੇ ਸਾਹਿਬਜ਼ਾਦੇ ਬਾਬਾ ਸ਼੍ਰੀ ਚੰਦ ਜੀ ਮਹਾਰਾਜ ਜੀ ਨੇ ਸਭ ਤੋਂ ਵੱਡੀ ਉਮਰ ਭੋਗੀ ਹੈ। ਕਈ ਵਿਦਵਾਨ ਤਾਂ 150 ਸਾਲ ਤੋਂ ਉੱਪਰ ਵੀ ਬਾਬਾ ਜੀ ਦੀ ਉਮਰ ਮੰਨਦੇ ਹਨ। ਇਹ ਸਾਰਾ ਕੁਝ ਇਸ ਕਰਕੇ ਸੰਭਵ ਹੋ ਗਿਆ ਕਿ ਬਾਬਾ ਜੀ ਦਾ ਬਹੁਤ ਜ਼ਿਆਦਾ ਤਪ ਸੀ, ਸਿਮਰਨ ਸੀ। ਉਹਨਾਂ ਕੋਲ ਬੇਅੰਤ ਰਿੱਧੀਆਂ ਸਿੱਧੀਆਂ ਕਰਾਮਾਤਾਂ ਸੀਗੀਆਂ ਅਤੇ ਉਦੋਂ ਤੋਂ ਲੈ ਕੇ ਅੱਜ ਤੱਕ ਬਾਬਾ ਸ਼੍ਰੀ ਚੰਦ ਜੀ ਮਹਾਰਾਜ ਜੀ ਜੈ ਜੈਕਾਰ ਹੋ ਰਹੀ ਹੈ। ਬਾਬਾ ਸ਼੍ਰੀ ਚੰਦ ਜੀ ਦਾ ਆਗਮਨ ਜਿਹੜਾ 1551 ਬਿਕਰਮੀ ਭਾਦੋਂ ਸੌਦੀ ਨੂੰ ਮਾਤਾ ਸੁਲੱਖਣੀ ਜੀ ਦੀ ਕੁੱਖ ਤੋਂ ਹੋਇਆ ਸੀ ਅਤੇ ਬਾਬਾ ਸ਼੍ਰੀ ਚੰਦ ਜੀ ਨੇ ਸਭ ਤੋਂ ਵੱਧ ਉਮਰ ਪਿੰਡ ਬਾਠ ਦੇ ਵਿੱਚ ਭੋਗੀ ਸੀ। ਪਿੰਡ ਬਾਰਠ ਵਿੱਚ ਇੱਕ ਜੋਗੀ ਰਹਿੰਦਾ ਸੀ। ਉੱਥੋਂ ਦੇ ਸਾਰੇ ਲੋਕ ਉਹ ਜੋਗੀ ਨੂੰ ਪੂਜਦੇ ਹੁੰਦੇ ਸੀ। ਜਦੋਂ ਜੋਗੀ ਨੇ ਸੁਣਿਆ ਕਿ ਇੱਥੇ ਬਾਬਾ ਸ਼੍ਰੀ ਚੰਦ ਜੀ ਆਏ ਹਨ, ਉਹ ਆ ਚੁੱਕੇ ਹਨ ਪਿੰਡ ਦੇ ਵਿੱਚ, ਤਾਂ ਉਹ ਇਹ ਗੱਲ ਸੁਣ ਕੇ ਖੁਸ਼ ਨਹੀਂ ਸੀ ਹੋਇਆ, ਕਿਉਂਕਿ ਸਾਧ ਸੰਗਤ ਜੀ ਅਕਸਰ ਵੇਖਿਆ ਗਿਆ ਹੈ, ਜਦੋਂ ਕਿਸੇ ਥਾਂ 'ਤੇ ਕਿਸੇ ਦੀ ਪੂਜਾ ਹੋ ਰਹੀ ਹੋਵੇ ਅਤੇ ਉਹਦੀ ਪੂਜਾ ਘਟਣੀ ਸ਼ੁਰੂ ਹੋ ਜਾਵੇ, ਜੇ ਕੋਈ ਹੋਰ ਮਹਾਂਪੁਰਸ਼ ਆ ਜਾਵੇ ਫਿਰ ਉਹ ਖੁਸ਼ ਨਹੀਂ ਕਿਵੇਂ ਹੋ ਸਕਦਾ ਹੈ। ਉਹਦੀ ਸੂਖਮ ਹਉਮੈ ਨੂੰ ਸੱਟ ਵੱਜੀ ਹੈ, ਇਹ ਵੀ ਈਰਖਾ ਹੋ ਜਾਂਦੀ ਹੈ, ਇਹਦੇ ਨਾਲ ਆਉਣ ਨਾਲ ਮੇਰੀ ਪੂਜਾ ਵਿੱਚ ਘਾਟਾ ਪੈ ਜਾਵੇ, ਕਿਤੇ ਲੋਕ ਇਹਦੇ ਵੱਲ ਨਾ ਹੋ ਜਾਣ, ਕਿਤੇ ਇਹਨੂੰ ਹੀ ਪੂਜਣ ਲੱਗ ਨਾ ਜਾਣ। ਇਹ ਅੱਜ ਦੇ ਸਮੇਂ ਵਿੱਚ ਵੀ ਹੁੰਦਾ, ਪਹਿਲਾਂ ਵੀ ਹੁੰਦਾ ਰਿਹਾ ਸੀ। ਉਹ ਜੋਗੀ ਨੇ ਆਪਣੇ ਚੇਲੇ ਨੂੰ ਅੰਬ ਦਿੱਤਾ ਅਤੇ ਕਹਿੰਦਾ, ਜਾ ਬਾਬਾ ਸ੍ਰੀ ਚੰਦ ਜੀ ਨੂੰ ਮੱਥਾ ਟੇਕ ਕੇ। ਪਰ ਬਾਬਾ ਸ੍ਰੀ ਚੰਦ ਜੀ ਜਾਣੀ ਜਾਣ। ਜਦੋਂ ਜੋਗੀ ਦਾ ਚੇਲਾ ਬਾਬਾ ਜੀ ਕੋਲ ਆਇਆ, ਉਹਨੇ ਅੰਬ ਭੇਟ ਕੀਤਾ। ਬਾਬਾ ਜੀ ਜਾਣਦੇ ਸੀ ਇਹ ਅੰਬ ਖਾਣ ਵਾਸਤੇ ਨਹੀਂ ਦਿੱਤਾ ਉਹਨੇ, ਸਗੋਂ ਇਹ ਅੰਬ ਤਾਂ ਦਿੱਤਾ ਕਿ ਤੁਸੀਂ ਇੱਥੋਂ ਚਲੇ ਜਾਓ, ਇਹ ਜਗ੍ਹਾ ਨੂੰ ਛੱਡ ਕੇ ਹੁਣ ਜਾਣਾ ਕਰੋ। ਬਾਬਾ ਜੀ ਨੇ ਉਸ ਜੋਗੀ ਦੇ ਚੇਲੇ ਨੂੰ ਕਿਹਾ ਕਿ ਅਸੀਂ ਇਕੱਲਿਆਂ ਨਹੀਂ ਜਾਣਾ, ਤਿੰਨਾਂ ਜਣਿਆਂ ਵਿੱਚ ਇੱਕ ਅੰਬ ਕਿਵੇਂ ਭਲਾ ਵੰਡਿਆ ਜਾ ਸਕਦਾ ਹੈ? ਅਸੀਂ ਹਾਂ ਅਤੇ ਇੱਥੇ ਭਾਈ ਕਮਲੀਆ ਜੀ, ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਦੇ ਪੋਤੇ, ਬਾਬਾ ਲਖਮੀ ਦਾਸ ਜੀ ਦੇ ਪੁੱਤਰ ਧਰਮਚੰਦ ਜੀ ਵੀ ਸਨ। ਇਹ ਅੰਬ ਤਿੰਨਾਂ ਵਿੱਚ ਕਿਵੇਂ ਵੰਡਿਆ ਜਾ ਸਕਦਾ ਹੈ? ਇਉਂ ਕਰ, ਤੂੰ ਸਾਨੂੰ ਤਿੰਨ ਅੰਬ ਲਿਆ ਕੇ ਦੇ। ਅਤੇ ਜਦੋਂ ਇਹ ਚੇਲੇ ਨੇ ਜਾ ਕੇ ਸਾਰੀ ਗੱਲ ਆਪਣੇ ਗੁਰੂ ਜੋਗੀ ਨੂੰ ਦੱਸੀ, ਜਦੋਂ ਜੋਗੀ ਨੇ ਗੱਲ ਸੁਣੀ ਸੜ ਬਲ ਕੇ ਸੁਆਹ ਹੋ ਗਿਆ। ਫਿਰ ਬਹੁਤ ਗੁੱਸੇ ਵਿੱਚ ਆ ਕੇ ਆਪਦੇ ਚੇਲੇ ਨੂੰ ਕਹਿੰਦਾ, ਬਾਬਾ ਸ੍ਰੀ ਚੰਦ ਜੀ ਕੋਲ ਜਾ, ਦੁਬਾਰਾ ਉਹਨਾਂ ਨੂੰ ਕਹਿ ਦੇ ਜੇ ਉਹਨਾਂ ਦੇ ਵਿੱਚ ਇੰਨੀ ਸ਼ਕਤੀ ਹੈ ਤਾਂ ਆਪੇ ਅੰਬ ਪੈਦਾ ਕਰ ਲੈਣ। ਉਹ ਚੇਲੇ ਨੇ ਆ ਕੇ ਬਾਬਾ ਜੀ ਨੂੰ ਉਸੇ ਤਰ੍ਹਾਂ ਹੀ ਆਖ ਦਿੱਤਾ। ਜਦੋਂ ਗੱਲ ਸੁਣੀ ਬਾਬਾ ਜੀ ਨੇ, ਫਿਰ ਉਹ ਹਉਮੈ ਵਿੱਚ ਆ ਗਏ ਅਤੇ ਬਾਬਾ ਜੀ ਨੇ ਇੱਕ ਖੱਪਰ ਦੇ ਵਿੱਚ ਉਹ ਅੰਬ ਨੂੰ ਨਿਚੋੜ ਲਿਆ ਅਤੇ 5-6 ਕਿੱਲੇ ਦੇ ਵਿੱਚ ਛਿੱਟਾ ਦੇ ਦਿੱਤਾ। ਇੱਥੇ ਬਾਬਾ ਸ੍ਰੀ ਚੰਦ ਜੀ ਮਹਾਰਾਜ ਨੇ ਛਿੱਟਾ ਦਿੱਤਾ ਸੀ, ਉਸ ਥਾਂ 'ਤੇ ਅੱਜ ਅੰਬਾਂ ਦੇ ਬਾਗ ਲੱਗੇ ਹੋਏ ਹਨ। ਇਹ ਥਾਂ ਗੁਰਦੁਆਰਾ ਬਾਰਠ ਸਾਹਿਬ ਜੀ ਦੇ ਕੋਲ ਹੈ, ਜਿੱਥੇ ਬਾਬਾ ਜੀ ਨੇ ਧੂਣਾ ਲਾਇਆ ਸੀ। ਉੱਥੇ ਬਾਬਾ ਜੀ ਨੇ ਇਹ ਅੰਬ ਦੀ ਗੁਠਲੀ ਗੱਡ ਦਿੱਤੀ ਸੀ। ਇਸ ਗੁਠਲੀ ਨੂੰ ਬਾਬਾ ਜੀ ਨੇ ਉੱਥੇ ਗੱਡਿਆ ਸੀ। ਅੱਜ ਵੀ ਉਸੇ ਅੰਬ ਦੇ ਦਰਖਤ ਨੂੰ 12 ਮਹੀਨੇ ਫਲ ਲੱਗਦੇ ਹਨ। ਇਹ ਕਰਾਮਾਤ ਕਹਿੰਦੇ ਹਨ ਸੰਗਤ ਜੀ, ਜਿੱਥੇ ਬਾਬਾ ਜੀ ਛਿੱਟਾ ਦਿੱਤਾ ਸੀ, ਇਤਿਹਾਸਕਾਰ ਕਹਿੰਦੇ ਅਗਲੇ ਦਿਨ ਹੀ ਉੱਥੇ ਅੰਬਾਂ ਦੇ ਬੂਟੇ ਖੜ੍ਹੇ ਹੋ ਗਏ ਸਨ। ਆਪ ਜੀ ਨੂੰ ਸਾਖੀ ਸਰਵਣ ਕਰਾਉਂਦਿਆਂ ਅਨੇਕਾਂ ਪ੍ਰਕਾਰ ਦੀਆਂ ਭੁੱਲਾਂ ਚੁੱਕਾਂ ਦੀ ਖਿਮਾ। ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।